ਧਾਲੀਵਾਲ ਸਾਹਿਬ, ਤੇਰਾ ਕੱਖ ਨਾ ਰਹੇ ਯਾਰ। ਮੈਂ ਤੂੰ ਰੱਬ ਦੀ ਸਹੁੰ ਖਾ ਕੇ, ਭਰੋਸੇ 'ਚ ਲੈ ਕੇ ਸਾਨੂੰ ਝੂਠ ਬੋਲਿਆ। ਮੈਂ ਕਹਿੰਦਾ ਤੇਰਾ ਕੱਖ ਨਾ ਰਹੇ, ਪ੍ਰਮਾਤਮਾ ਤੈਨੂੰ ਇਹਦੀ ਸਜ਼ਾ ਜ਼ਰੂਰ ਦਊਗਾ। ਤੂੰ ਮੈਨੂੰ ਕਹਿੰਦਾ ਵੀ ਹਾਂ ਉਹਦੇ ਨਾਲ ਆਹ ਕੁਝ ਵਾਪਰਿਆ, ਇਹ ਤਾਂ ਤੈਨੂੰ ਪਤਾ ਹੀ ਸੀ ਵੀ ਇਹ ਗੱਲ ਕਦੀ ਨਾ ਕਦੀ ਬਾਹਰ ਆਉਣੀ। ਜੇਲ੍ਹ ਸੁਪਰਡੈਂਟ ਨੂੰ ਪਤਾ ਸੀ ਵੀ ਇਹ ਆਪੇ 'ਚ ਸਾਡੇ ਜਿਹੜੇ ਵਿਚਾਰਾਂ ਦੇ ਵਖਰੇਵੇਂ ਨੇ, ਸਾਡੀ ਇੱਕ ਲੜਾਈ ਚੱਲੀ ਹੈ ਪੰਜਾਬ ਦੇ ਵਿੱਚ ਇੰਨੀ, ਇਹ ਉਹ ਬੰਦੇ ਨੇ ਜਿਹੜੇ ਉਹਨਾਂ ਕਤਲਾਂ 'ਚ ਸਜ਼ਾ ਕੱਟ ਰਹੇ ਨੇ। ਕਮਾਲ ਦੀ ਗੱਲ ਆ ਕਿ ਸਜ਼ਾ ਯਾਫਤਾ ਜਿਹੜੇ ਪੁਲਿਸ ਅਫਸਰ ਨੇ ਉਹ ਕੁਰਸੀ ਡਾਹ ਕੇ ਕੋਲ ਤੇ ਇਹ ਗੱਲ ਕਹਿਣ। ਅੱਜ ਸੰਦੀਪ ਸਿੰਘ ਦੇ ਭਰਾ ਨੇ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਗੱਲ ਕਹੀ ਹੈ ਕਿ ਉਹ ਕਹਿਣ ਕਿ ਅਸੀਂ ਦੀਆਂ ਚੀਕਾਂ ਕਢਵਾਉਣੀਆਂ ਨੇ, ਔਰ ਤੁਸੀਂ ਚੀਕ ਨਹੀਂ ਕਢਵਾ ਸਕੇ। ਓਏ ਉਹ ਜ਼ਾਲਮੋ, ਤੁਹਾਡਾ ਕੱਖ ਨਾ ਰਹੇ। ਤੇਰੇ ਗਨਮੈਨਾਂ ਦੇ ਬਾਈ ਨੇਮ ਪਰਚਾ ਨਾ ਨਾ ਕਰਾਇਆ ਤੇ ਮੈਨੂੰ ਬਖਸ਼ੀਸ਼ ਸਿੰਘ ਨਾ ਕਿਹੋ। ਬਾਈ ਨੇਮ ਬਾਈ ਨੇਮ ਪਰਚਾ ਕਰਵਾਵਾਂਗੇ, ਸਾਨੂੰ ਜੋ ਮਰਜ਼ੀ ਕਰਨਾ ਪਵੇ। ਮੈਂ ਇਹ ਗੱਲ, ਭਾਈ ਸੰਦੀਪ ਸਿੰਘ ਦਾ ਪਰਿਵਾਰ ਜਿਹੜਾ ਆ ਉਹ ਸਾਡੇ ਨਾਲ ਆ ਹਰ ਗੱਲ ਦੇ ਵਿੱਚ, ਪਰ ਅੱਜ ਜੋ ਮੈਂ ਉਹਦੀਆਂ ਗੱਲਾਂ ਸੁਣੀਆਂ ਨੇ, ਮਤਲਬ ਧਾਹ ਨਿਕਲ ਗਈ ਮੇਰੀ। ਮੈਂ ਕਹਿੰਦਾ ਕਿ ਹੇ ਗੁਰੂ ਤੇਗ ਬਹਾਦਰ ਸਾਹਿਬ, ਹੇ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ, ਧੰਨ ਗੁਰੂ ਗ੍ਰੰਥ ਸਾਹਿਬ, ਮੈਂ ਕਿਹਾ ਸੀ ਰੱਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਮੈਨੂੰ ਦੱਸੀ ਵੀਰੇ, ਮੈਂ ਜ਼ਿੰਮੇਵਾਰੀ ਨਾਲ ਬਾਹਰ ਜਾ ਕੇ ਗੱਲ ਕਰਨੀ ਆ, ਪਰ ਤੁਸੀਂ ਮੈਨੂੰ ਝੂਠ ਬੋਲਿਆ। ਤੇ ਮੈਂ ਉਸੇ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਾਂਗਾ। ਗੁਰੂ ਨਾਨਕ ਨਾਮ ਲੇਵਾ। ਸਾਧ ਸੰਗਤ ਜੀ, ਮੈਂ ਆਪ ਜੀ ਨਾਲ ਕੁਝ ਸ਼ਬਦ ਸਾਂਝੇ ਕਰਨਾ ਚਾਹੁੰਦਾ ਹਾਂ ਸੰਦੀਪ ਸਿੰਘ ਸਨੀ ਵੀਰ ਦੇ ਮਸਲੇ ਦੇ ਵਿੱਚ। ਪਹਿਲੇ ਦਿਨ ਗਿਆਰਾਂ ਤਰੀਕ ਨੂੰ ਅਸੀਂ ਸੁਪਰਡੈਂਟ ਜੇਲ੍ਹ ਸੁਪਰਡੈਂਟ ਪਟਿਆਲਾ ਨੂੰ ਮਿਲਣ ਵਾਸਤੇ ਜਾਂਦੇ ਹਾਂ ਤੇ ਜੇਲ੍ਹ ਸੁਪਰਡੈਂਟ ਜਿਹੜੇ ਨੇ ਇਹ ਪਹਿਲਾਂ ਡਿਪਟੀ ਸੁਪਰਡੈਂਟ ਨਾਭੇ ਰਹੇ ਆ ਤੇ ਅਸੀਂ ਇੱਕ ਦੂਜੇ ਨੂੰ ਜਾਣਦੇ ਹਾਂ। ਜੇਲ੍ਹ ਸੁਪਰਡੈਂਟ ਨੇ ਮੈਨੂੰ ਇਹ ਗੱਲ ਕਹੀ, ਜਦੋਂ ਮੈਂ ਉਹਨਾਂ ਨੂੰ ਕਿਹਾ ਕਿ ਰੱਬ ਨੂੰ ਹਾਜ਼ਰ ਜਾਂ ਨਾਜ਼ਰ ਜਾਣ ਕੇ ਦੱਸਿਆ ਜੀ ਵੀ ਸੰਦੀਪ ਦਾ ਕੋਈ ਨੁਕਸਾਨ ਤੇ ਨਹੀਂ ਹੋਇਆ, ਕਹਿੰਦੇ ਨਾ ਜੀ ਨਾ, ਚਾਰ ਪੰਜ ਡਾਂਗਾਂ ਜ਼ਰੂਰ ਮਾਰੀਆਂ ਨੇ ਤੇ ਇਸ ਤੋਂ ਵੱਧ ਕੋਈ ਗੱਲ ਨਹੀਂ ਹੈਗੀ। ਮੈਂ ਕਿਹਾ ਚਲੋ ਇਹ ਤਾਂ ਲੜਾਈ 'ਚ ਹੋ ਹੀ ਜਾਂਦਾ, ਕੋਈ ਗੱਲ ਨਹੀਂ। ਫੇਰ ਮੈਂ ਦੁਬਾਰੇ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਭਾਜੀ ਮੈਂ ਜਵਾਬ ਦਿਆਂ ਤੇ ਮੈਂ ਉਹਨਾਂ ਦੇ ਪਰਿਵਾਰ ਨੂੰ ਭਰੋਸੇ 'ਚ ਲੈਣਾ, ਮੈਨੂੰ ਝੂਠ ਨਾ ਬੋਲਿਓ। ਤੇ ਮੈਂ ਅੱਜ ਕਹਿਣਾ ਵੀ ਗੁਰਚਰਨ ਸਿਆਂ ਧਾਲੀਵਾਲ ਸਾਹਿਬ, ਤੇਰਾ ਕੱਖ ਨਾ ਰਹੇ ਯਾਰ। ਮੈਂ ਤੂੰ ਰੱਬ ਦੀ ਸਹੁੰ ਖਾ ਕੇ, ਭਰੋਸੇ 'ਚ ਲੈ ਕੇ ਸਾਨੂੰ ਝੂਠ ਬੋਲਿਆ। ਮੈਂ ਕਹਿਣਾ ਤੇਰਾ ਕੱਖ ਨਾ ਰਹੇ, ਪ੍ਰਮਾਤਮਾ ਤੈਨੂੰ ਇਹਦੀ ਸਜ਼ਾ ਜ਼ਰੂਰ ਦਊਗਾ। ਤੂੰ ਮੈਨੂੰ ਕਹਿੰਦਾ ਵੀ ਹਾਂ ਉਹਦੇ ਨਾਲ ਆਹ ਕੁਝ ਵਾਪਰਿਆ, ਇਹ ਤਾਂ ਤੈਨੂੰ ਪਤਾ ਹੀ ਸੀ ਵੀ ਇਹ ਗੱਲ ਕਦੀ ਨਾ ਕਦੀ ਬਾਹਰ ਆਉਣੀ। ਤੇਰੇ ਗਨਮੈਨ ਮੇਰੇ ਨਾਲ ਖੜੇ ਰਹੇ, ਜਿਨ੍ਹਾਂ ਨੇ ਉਹਦੇ ਹੱਥ ਬੰਨੇ ਸਨ, ਉਹ ਮੇਰੇ ਨਾਲ ਕਿਵੇਂ ਗੱਲਾਂ ਕਰਦੇ ਰਹੇ। ਤੁਹਾਨੂੰ ਯਾਰ ਕੋਈ ਸੈਂਸ, ਦੁਨੀਆ ਦੀ ਮਾੜੀ ਮੋਟੀ ਸੈਂਸ ਤਾਂ ਚਾਹੀਦੀ ਆ ਵੀ ਤੁਸੀਂ ਤੁਸੀਂ ਕਾਨੂੰਨ ਦੇ ਰਖਵਾਲੇ ਹੋ।
ਠੀਕ ਆ, ਤੇ ਤੁਸੀਂ ਉਹ ਉਸ ਪੁਲਿਸ ਅਫਸਰਾਂ ਦੇ ਨਾਲ ਉਹਨੂੰ ਜਾਣਬੁੱਝ ਕੇ ਪਾਇਆ ਲਗਾਤਾਰ ਤੋਂ। ਕੀ ਡੀਜੀਪੀ ਪੰਜਾਬ ਨੂੰ ਨਹੀਂ ਸੀ ਪਤਾ, ਜੇਲ੍ਹਾਂ ਵਾਲੇ ਨੂੰ, ਏਡੀਜੀਪੀ ਨੂੰ ਨਹੀਂ ਸੀ ਪਤਾ, ਆਈਜੀ ਨੂੰ ਨਹੀਂ ਸੀ ਪਤਾ, ਜੇਲ੍ਹ ਸੁਪਰਡੈਂਟ ਨੂੰ ਪਤਾ ਸੀ ਵੀ ਇਹ ਆਪੇ 'ਚ ਸਾਡੇ ਜਿਹੜੇ ਵਿਚਾਰਾਂ ਦੇ ਵਖਰੇਵੇਂ ਨੇ, ਸਾਡੀ ਇੱਕ ਲੜਾਈ ਚੱਲੀ ਹੈ ਪੰਜਾਬ ਦੇ ਵਿੱਚ ਇੰਨੀ, ਇਹ ਉਹ ਬੰਦੇ ਨੇ ਜਿਹੜੇ ਉਹਨਾਂ ਕਤਲਾਂ 'ਚ ਸਜ਼ਾ ਕੱਟ ਰਹੇ ਨੇ। ਕਮਾਲ ਦੀ ਗੱਲ ਆ ਕਿ ਸਜ਼ਾ ਯਾਫਤਾ ਜਿਹੜੇ ਪੁਲਿਸ ਅਫਸਰ ਨੇ ਉਹ ਕੁਰਸੀ ਡਾਹ ਕੇ ਕੋਲ ਤੇ ਇਹ ਗੱਲ ਕਹਿਣ, ਅੱਜ ਸੰਦੀਪ ਸਿੰਘ ਦੇ ਭਰਾ ਨੇ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਗੱਲ ਕਹੀ ਹੈ ਕਿ ਉਹ ਕਹਿਣ ਕਿ ਅਸੀਂ ਦੀਆਂ ਚੀਕਾਂ ਕਢਵਾਉਣੀਆਂ ਨੇ, ਔਰ ਤੁਸੀਂ ਚੀਕ ਨਹੀਂ ਕਢਵਾ ਸਕੇ ਓਏ, ਉਹ ਜ਼ਾਲਮੋ ਤੁਹਾਡਾ ਕੱਖ ਨਾ ਰਹੇ। ਤੁਸੀਂ ਉਸ ਸਿੰਘ ਦੀ ਚੀਕ ਨਹੀਂ ਕਢਵਾ ਸਕੇ। ਤੇ ਮੈਂ ਤੁਹਾਨੂੰ ਦੱਸਦਾ, ਤੁਹਾਡੇ ਵੱਲ ਤੁਰ ਗਿਆ ਇਹ ਨਰਕਾਂ ਨੂੰ, ਫਿਰ ਉਹ ਤੁਰ ਪਿਆ ਹੀ ਨਰਕਾਂ ਨੂੰ। ਜਾਓ ਕਰ ਲਓ ਜੋ ਕਰਨਾ ਜੀ। ਕਮਾਲ ਦੀ ਗੱਲ ਹੈ, ਤੁਸੀਂ ਸਾਨੂੰ ਅੱਗੇ ਤੋਂ ਪ੍ਰਮਾਤਮਾ ਕਰੇ ਕਿ ਅਜਿਹੀ ਘਟਨਾ ਨਾ ਵਾਪਰੇ, ਤੁਹਾਡੇ ਤੇ ਕੋਈ ਵਿਸ਼ਵਾਸ ਨਹੀਂ ਕੀਤਾ ਜਾਊਗਾ। ਅਸੀਂ ਵੀਹ ਕੀ ਸੌ ਮਸਲਿਆਂ ਦੇ ਵਿੱਚ ਜਿੰਨੇ ਸਾਡੇ ਬੰਦੇ ਨੇ ਜਿਹੜੇ ਅੱਗੇ ਲਾ ਕੇ ਤੁਰਦੇ ਨੇ ਪੰਜਾਬ ਦੇ ਵਿੱਚ, ਚਾਹੇ ਉਹ ਦਲ ਖਾਲਸਾ, ਅਕਾਲੀ ਦਲ ਅੰਮ੍ਰਿਤਸਰ ਦਾ, ਜਿੰਨੇ ਵੀ ਬੰਦੇ ਆ, ਅਸੀਂ ਇੱਕ ਭਰੋਸੇਯੋਗ ਆ, ਇੱਕ ਦੂਜੇ ਦੇ ਵਿੱਚ ਇੱਕ ਭਰੋਸਾ ਹੁੰਦਾ। ਤੁਸੀਂ ਉਹ ਸਾਡਾ ਭਰੋਸਾ ਤੋੜਿਆ, ਤੁਸੀਂ ਸਾਨੂੰ ਝੂਠ ਬੋਲਿਆ। ਤੁਸੀਂ ਇੱਕ ਬਹੁਤ ਰਿਸਪੌਂਸਿਬਲ ਪਰਸਨ ਸੀਗੇ, ਤੁਸੀਂ ਪੀਪੀਐਸ ਹੋ, ਅਫਸਰ ਹੋ, ਗਜ਼ਟਿਡ ਅਫਸਰ ਹੋ, ਤੁਸੀਂ ਮੈਨੂੰ ਭਰੋਸੇ 'ਚ ਲਿਆ ਤੇ ਮੈਂ ਹੀ ਤੁਹਾਡੀਆਂ ਜੜ੍ਹਾਂ 'ਚ ਬਵਾਂਗਾ। ਉਹਨੇ ਤੁਹਾਨੂੰ ਦੱਸਤਾ ਮੈਂ, ਤੇਰੇ ਗਨਮੈਨਾਂ ਦੇ ਬਾਈ ਨੇਮ ਪਰਚਾ ਨਾ ਨਾ ਕਰਾਇਆ ਤੇ ਮੈਨੂੰ ਬਖਸ਼ੀਸ਼ ਸਿੰਘ ਨਾ ਕਿਹੋ। ਬਾਈ ਨੇਮ ਬਾਈ ਨੇਮ ਪਰਚਾ ਕਰਵਾਵਾਂਗੇ, ਸਾਨੂੰ ਜੋ ਮਰਜ਼ੀ ਕਰਨਾ ਪਵੇ। ਮੈਂ ਇਹ ਗੱਲ, ਭਾਈ ਸੰਦੀਪ ਸਿੰਘ ਦਾ ਪਰਿਵਾਰ ਜਿਹੜਾ ਆ ਉਹ ਸਾਡੇ ਨਾਲ ਆ ਹਰ ਗੱਲ ਦੇ ਵਿੱਚ, ਪਰ ਅੱਜ ਜੋ ਮੈਂ ਉਹਦੀਆਂ ਗੱਲਾਂ ਸੁਣੀਆਂ ਨੇ, ਮਤਲਬ ਧਾਹ ਨਿਕਲ ਗਈ ਮੇਰੀ। ਤੁਸੀਂ ਸਾਰੇ ਰਲ ਕੇ ਉਹਨੂੰ ਕੁੱਟਣ ਪਏ ਤੇ ਉਹਨੇ ਆਪਣਾ ਡਿਫੈਂਸ ਕੀਤਾ, ਉਹਨੇ ਆਪਣੇ ਡਿਫੈਂਸ ਦੇ ਵਿੱਚ ਜੋ ਕੀਤਾ ਤੇ ਤੁਸੀਂ ਉਹਦਾ ਇਲਾਜ ਨਾ ਕਰਾਇਆ, ਉਹਦਾ ਉਹਦੇ ਪੈਰ ਦੇ ਵਿੱਚ ਰਾਡ ਮਾਰੀ, ਤੁਸੀਂ ਉਹਨੂੰ ਇੰਨਾ ਜ਼ਿਆਦਾ ਕੁੱਟਿਆ ਕਿ ਉਹਦੇ ਕਸ਼ਹਿਰੇ ਖੂਨ ਨਾਲ ਲਿਬੜ ਗਏ। ਮੈਂ ਕਹਿਣਾ ਕਿ ਹੇ ਗੁਰੂ ਤੇਗ ਬਹਾਦਰ ਸਾਹਿਬ, ਹੇ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ, ਧੰਨ ਗੁਰੂ ਗ੍ਰੰਥ ਸਾਹਿਬ, ਮੈਂ ਕਿਹਾ ਸੀ ਰੱਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਮੈਨੂੰ ਦੱਸੀ ਵੀਰੇ, ਮੈਂ ਜ਼ਿੰਮੇਵਾਰੀ ਨਾਲ ਬਾਹਰ ਜਾ ਕੇ ਗੱਲ ਕਰਨੀ ਆ, ਪਰ ਤੁਸੀਂ ਮੈਨੂੰ ਝੂਠ ਬੋਲਿਆ। ਤੇ ਮੈਂ ਉਸੇ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਾਂਗਾ, ਤੇਰਾ ਕੱਖ ਨਾ ਰਹੇ, ਤੂੰ ਝੂਠ ਬੋਲਿਆ, ਔਰ ਤੇਰੇ ਗਨਮੈਨਾਂ ਦਾ ਵੀ ਕੱਖ ਨਾ ਰਹੇ ਜਿਹੜੇ ਮੇਰੇ ਨਾਲ ਤੁਰੇ ਫਿਰੇ। ਢਾਈ ਘੰਟੇ ਦੋ ਘੰਟੇ ਮੈਂ ਤੇਰੀ ਵੇਟ ਕਰਦਾ ਰਿਹਾ ਉੱਥੇ, ਤੇ ਭਰਾ ਉਹਦੇ ਤਰਲੇ ਕਰਦੇ ਰਹੇ, ਅੱਗੇ ਗੇਟ ਤੇ ਖੜੇ ਰਹੇ, ਤੇ ਮੈਂ ਉਹਨਾਂ ਨੂੰ ਵੀ ਸਗੋਂ ਮੰਦਾ ਚੰਗਾ ਮੈਂ ਬੋਲਦਾ ਰਿਹਾ। ਮੈਂ ਕਿਹਾ ਯਾਰ ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ, ਮਾੜੀਆਂ ਮੋਟੀਆਂ ਪ੍ਰੋਬਲਮ ਹੋ ਜਾਂਦੀਆਂ ਨੇ, ਪਰ ਸਾਨੂੰ ਇਹ ਨਹੀਂ ਸੀ ਪਤਾ ਵੀ ਤੁਸੀਂ ਇੱਕ ਸੂਰਮੇ ਦੇ ਇਸ ਤਰ੍ਹਾਂ ਗਲ ਪੈ ਸਕਦੇ ਹੋ। ਤੁਹਾਨੂੰ ਇਹ ਗੱਲ ਦਾ ਪਤਾ ਸੀ ਵੀ ਉਹਦੇ ਪਿੱਛੇ ਪੰਥ ਖੜਾ, ਫਿਰ ਵੀ ਤੁਸੀਂ ਜਾਣ ਬੁੱਝ ਕੇ ਸਾਡੇ ਬੰਦੇ ਨੂੰ ਟੌਰਚਰ ਕੀਤਾ।
ਤੁਸੀਂ ਜਾਣ ਬੁੱਝ ਕੇ ਸਾਡੇ ਬੰਦੇ ਨੂੰ ਟੌਰਚਰ ਕੀਤਾ। ਪੁਲਿਸ ਲੈ ਜਾਂਦੀ ਰਿਮਾਂਡ ਤੇ ਜਾ ਕੇ ਜੋ ਮਰਜ਼ੀ ਕਰਦੀ, ਪਰ ਤੁਸੀਂ ਇਹ ਗੱਲ ਕਿਵੇਂ ਕਰ ਸਕਦੇ ਸੀ? ਤੁਹਾਡੇ ਕੋਲ ਤਾਂ ਕੈਦੀ ਨੇ ਬਰਾਬਰ ਦੇ ਨੇ, ਤੁਸੀਂ ਉਹਨੂੰ <clears throat> ਵੱਖ ਕਿਉਂ ਨਾ ਰੱਖਿਆ? ਉਹ ਅੰਡਰ ਟ੍ਰਾਇਲ ਆ, ਉਹ ਸਜ਼ਾ ਯਾਫਤਾ ਨੇ, ਤੁਸੀਂ ਉਹਨਾਂ ਨੂੰ ਇਕੱਠਿਆਂ ਕਿਉਂ ਕੀਤਾ? ਪਰਚਾ ਤੇ ਤੁਹਾਡੇ ਸਾਰੀ ਲਾਈਨ ਤੁਹਾਡੀ ਜਿਹੜੀ ਆ ਡਿਸਮਿਸ ਹੋ ਸਕਦੀ ਆ। ਅਸੀਂ ਇਸ ਗੱਲ ਦੀ ਵੀ ਘੁੰਮਣ ਸਾਹਿਬ ਨੂੰ ਕਹਾਂਗੇ ਕਿ ਇਸ ਗੱਲ ਦੀ ਵੀ ਰਿਟ ਪਾਵੇ ਕਿ ਇਹ ਗੱਲ ਦੀ ਇਨਕੁਆਇਰੀ ਕੀਤੀ ਜਾਵੇ ਕਿ ਇਹ ਜੇਲ੍ਹ ਮੈਨੂਅਲ ਦੇ ਹਿਸਾਬ ਨਾਲ ਜਿਹੜਾ ਸਜ਼ਾ ਯਾਫਤਾ ਤੇ ਅੰਡਰ ਟ੍ਰਾਇਲ ਨੇ ਉਹ ਇਕੱਠੇ ਨਹੀਂ ਰਹਿ ਸਕਦੇ। ਤੁਸੀਂ ਕਿਹੜੇ ਤਰੀਕੇ ਨਾਲ ਉਹਨੂੰ ਇਕੱਠੇ ਰੱਖਿਆ? ਫਿਰ ਤੁਸੀਂ ਉੱਥੇ ਉਹਨੂੰ ਰੱਖਿਆ ਜਿਹੜੇ ਬੰਦਿਆਂ ਨੇ ਇੱਥੇ ਇੱਕ ਪੀੜ੍ਹੀ ਸਾਡੀ ਖਤਮ ਕਰ ਦਿੱਤੀ ਹੈ, ਉਹਦੇ ਨਾਲ ਤੁਸੀਂ ਉਹਨਾਂ ਨੂੰ ਪਾ ਕੇ ਰੱਖਿਆ ਤੇ ਝਗੜਾ ਕਰਾਉਣ ਦੇ ਵਿੱਚ ਤੁਹਾਡਾ ਖੁਦ ਮੁੱਖ ਹੱਥ ਆ। ਕੀ ਸੁਪਰਡੈਂਟ ਦੇ ਅੰਡਰ ਜੇਲ੍ਹ ਨਹੀਂ ਹੈ? ਕੀ ਡਿਪਟੀ ਸੁਪਰਡੈਂਟ ਦੇ ਅੰਡਰ ਜੇਲ੍ਹ ਨਹੀਂ ਹੈ? ਤੁ ਤੁਹਾਡੇ ਲਈ ਤਾਂ ਪੁਲਿਸ ਵਾਲੇ ਵੀ ਕੈਦੀ ਉਵੇਂ ਸੀ, ਤੁਹਾਡੇ ਲਈ ਤੁਸੀਂ ਬਾਹਰ ਲਿਖ ਕੇ ਲਾਇਆ ਸੁਧਾਰ ਕਰ, ਇਹ ਸੁਧਾਰ ਕਰ ਤੁਹਾਡਾ ਲੱਖ ਦੀ ਲਾਹਣਤ ਆ ਤੁਹਾਡੇ ਉੱਤੇ ਮੈਂ ਨਾ। ਔਰ ਜਿਹੜੇ ਪ੍ਰਮਾਤਮਾ ਨੂੰ ਹਾਜ਼ਰ ਨਾ ਇਹ ਜਾਣ ਕੇ ਤੁਸੀਂ ਮੈਨੂੰ ਕਹੀ ਵੀ ਬਖਸ਼ੀਸ਼ ਨਹੀਂ, ਬਿਲਕੁਲ ਠੀਕ ਠਾਕ ਹੈ, ਚਾਰ ਪੰਜ ਡਾਂਗਾਂ ਜ਼ਰੂਰ ਵੱਜੀਆਂ ਨੇ, ਮੈਂ ਕਿਹਾ ਕੋਈ ਗੱਲ ਨਹੀਂ, ਚਲੋ ਇੰਨਾ ਹੋ ਜਾਂਦਾ ਐਡੀ ਲੜਾਈ ਦੇ ਵਿੱਚ, ਕੋਈ ਕੋਈ ਪਰਵਾਹ ਨਹੀਂ ਹੈਗੀ, ਐਡੀ ਗੱਲ ਹੋਈ ਹੈ। ਪਰ ਤੁਸੀਂ ਤਾਂ ਉਹਨੂੰ ਡੰਗਰਾਂ ਵਾਂਗੂ ਪੌਣਾ ਘੰਟਾ ਕੁੱਟਦੇ ਰਹੇ। ਸਾਡੇ ਕੋਲ ਇਸ ਗੱਲ ਦਾ ਗਵਾਹ ਵੀ ਹੈਗਾ ਤੇ ਅਸੀਂ ਗਵਾਹੀ ਵੀ ਪੇਸ਼ ਕਰਾਂਗੇ ਜਿਹਦੇ ਸਾਹਮਣੇ ਤੁਸੀਂ ਕੁੱਟਦੇ ਰਹੇ, ਤੁਹਾਡੇ ਵਿੱਚੋਂ ਹੀ ਤੁਹਾਡੇ ਉੱਤੇ ਗਵਾਹੀਆਂ ਦੇਣਗੇ। ਜਾ ਇਹ ਇਹ ਵੀ ਤੁਹਾਨੂੰ ਦੱਸਤਾ ਹੀ ਮੈਂ, ਇੰਨੇ ਸੋਰਸ ਸਾਡੇ ਹੈਗੇ ਨੇ, ਤੁਹਾਡੇ ਵਿੱਚੋਂ ਹੀ ਤੁਹਾਡੇ ਉੱਤੇ ਗਵਾਹੀ ਦਵਾਵਾਂਗੇ। ਤੇ ਮੈਂ ਤੁਹਾਨੂੰ ਦੱਸਾਂ, ਫਿਰ ਤੁਸੀਂ ਲੇਲੜੀਆਂ ਬਹੁਤ ਕੱਢਦੇ ਹੋ, ਪਤਾ ਨਾ ਨਾਭੇ ਵਾਲੇ ਕਾਂਡ ਦਾ, ਸਾਰਾ ਟੱਬਰ ਲੈ ਕੇ ਮੇਰੇ ਘਰ ਆ ਗਏ ਜੋ, ਸਮੇਤ ਬੱਚੇ ਵੀ ਲੈ ਕੇ ਆ ਗਏ ਹੋ ਨਾਲ, ਵੀ ਤੁਹਾਡੇ ਰੱਖੇ ਹੀ ਅਸੀਂ ਰਹਿ ਸਕਦੇ ਹਾਂ। ਤੇ ਜਾ ਮੈਂ ਕਿਹਾ ਤੁਹਾਨੂੰ ਮਾਫ ਕੀਤਾ ਓਏ, ਗੁਰੂ ਦੇ ਸਿੰਘ ਦੇ ਘਰ ਆਏ ਹੋ ਤੇ ਖਾਲਸੇ ਦੇ ਘਰੋਂ ਕਦੀ ਕੋਈ ਖਾਲੀ ਨਹੀਂ ਮੁੜਦਾ। ਤੇ ਤੁਹਾਨੂੰ ਪਤਾ ਮੈਂ ਕਿਹਦੀ ਗੱਲ ਕਰ ਰਿਹਾ। ਇੱਕ ਡਾਂਗ ਮਾਰੀ ਸੀ, ਇੱਕ ਡਾਂਗ ਦੇ ਇੱਕ ਡਾਂਗ ਬਾਰੇ ਤੁਸੀਂ ਕਿੱਥੇ ਬੀਬੀ ਸੰਦੀਪ ਕੌਰ ਕਾਂਸਤੀਵਾਲ ਕੋਲ ਗਏ, ਤੁਸੀਂ ਕਿੱਥੇ ਜਾ ਕੇ ਲੋਕਾਂ ਦੀਆਂ ਮੁਲਾਕਾਤਾਂ ਕਰਾਈਆਂ, ਟੋਟਲ ਤੁਸੀਂ ਪੰਜਾਬ ਸਾਡੇ ਰਿਸ਼ਤੇਦਾਰਾਂ ਨੂੰ ਲੈ ਕੇ ਘੁੰਮੇ ਵੀ ਇੱਕ ਵਾਰੀ ਸਾਨੂੰ ਮਾਫ ਕਰਾ ਦਿਓ। ਤੁਹਾਨੂੰ ਮਾਫੀ ਨਹੀਂ ਮਿਲਣੀ ਹੁਣ, ਤੁਹਾਡੇ ਤੇ ਪਰਚਾ ਹੋਏ, ਤੁਹਾਨੂੰ ਪਤਾ ਨਹੀਂ ਹੈਗਾ ਤੁਹਾਡੇ ਨਾਲ ਕੀ ਵਾਪਰਨਾ। ਔਰ ਅਗਲੀ ਗੱਲ ਹੋਰ ਤੁਹਾਨੂੰ ਦੱਸਾਂ ਮੈਂ, ਤੁਸੀਂ ਹੁਣ ਉਹਨੂੰ ਡਿਸਟ੍ਰਿਕਟ ਜੇਲ੍ਹ 'ਚ ਕਿਉਂ ਟਰਾਂਸਫਰ ਕੀਤਾ? ਜੇ ਸਾਡੇ ਬੰਦੇ ਦਾ ਉੱਥੇ ਕੋਈ ਨੁਕਸਾਨ ਹੋ ਗਿਆ ਫੇਰ? ਜ਼ਿਲ੍ਹਾ ਜੇਲ੍ਹ ਕੀ ਹੁੰਦੀ ਆ? ਕੁਛ ਵੀ ਨਹੀਂ। ਜ਼ਿਲ੍ਹਾ ਜੇਲ੍ਹ ਦੇ ਵਿੱਚ ਵੀਹ ਸੋਰਸ ਹੁੰਦੇ ਨੇ, ਬੰਦੇ ਦੇ ਹਾਲਾਤ ਕਿਤੇ ਵੀ ਮਾੜੇ ਹੋ ਸਕਦੇ ਆ। ਤੁਸੀਂ ਉਹਨੂੰ ਸੈਂਟਰ ਜੇਲ੍ਹ 'ਚ ਟਰਾਂਸਫਰ ਕਿਉਂ ਨਹੀਂ ਕੀਤਾ ਹੈਗਾ? ਤੁਸੀਂ ਨਾ ਅੰਮ੍ਰਿਤਸਰ ਭੇਜੋ।
ਤੁਸੀਂ ਜਾਣ ਬੁੱਝ ਕੇ ਉਹਨੂੰ ਜਿਹੜਾ ਸੰਗਰੂਰ ਟਰਾਂਸਫਰ ਕੀਤਾ ਹੈ, ਸੰਗਰੂਰ ਡਿਸਟ੍ਰਿਕਟ ਜੇਲ੍ਹ, ਤੁਸੀਂ ਸਿਕਿਉਰਿਟੀ ਜੇਲ੍ਹ ਨਾਭਾ ਭੇਜ ਦਿਓ ਉਹਨੂੰ। ਮਤਲਬ ਤੁਸੀਂ ਮਿੱਥ ਲਿਆ ਵੀ ਸੰਨੀ ਨੂੰ ਮਰਵਾਉਣਾ ਹੀ ਮਰਵਾਉਣਾ ਹੈ। ਤੇ ਮੈਂ ਅੱਜ ਤੁਹਾਨੂੰ ਗੱਲ ਦੱਸਣ ਡਿਆ, ਮੇਰੀ ਗੱਲ ਮੇਰਾ ਤਜਰਬਾ ਹੈ, ਨੋਟ ਕਰ ਲਿਓ ਗੱਲ, ਸਾਡੇ ਬੰਦੇ ਨੂੰ ਖਤਰਾ ਜੇ, ਇਹ ਤੁਹਾਨੂੰ ਦੱਸਤਾ ਮੈਂ। ਉਹਨੂੰ ਸੈਂਟਰ ਜੇਲ੍ਹ ਭੇਜੋ ਅੰਮ੍ਰਿਤਸਰ, ਜਿਹਦੇ ਨਾਲ ਉਹਦੇ ਏਰੀਏ ਦੇ ਬੰਦੇ ਰਹਿਣ ਪੰਜ ਸੱਤ, ਤਾਂ ਉਹ ਸੇਫ ਰਹੇ। ਇੱਥੇ ਉਹਨੂੰ ਇਕੱਲੇ ਨੂੰ ਬੰਦ ਕਰਕੇ ਤੁਹਾਡੇ ਕੋਲ ਤੇ ਵੀਹ ਸੋਰਸ ਨੇ, ਤੁਸੀਂ ਕੋਈ ਨੁਕਸਾਨ ਕਰਾ ਦਿਓ ਬੰਦੇ ਦਾ ਸਾਡੇ ਦਾ, ਫੇਰ ਕਸਰ ਤਾਂ ਤੁਸੀਂ ਉਹਨੂੰ ਮਾਰਨ 'ਚ ਪਹਿਲੀ ਨਹੀਂ ਛੱਡੀ ਕੋਈ। ਗੁਰਚਰਨ ਸਿੰਘ, ਰੱਬ ਬਹੁਤ ਡਾਢਾ ਹੈ ਤੇ ਉਹਦੀ ਡਾਂਗ ਦੇ ਵਿੱਚ ਆਵਾਜ਼ ਨਹੀਂ ਹੋਏਗੀ, ਤੈਨੂੰ ਦੱਸਤਾ ਹੀ ਮੈਂ ਇਹ ਗੱਲ, ਤੇ ਤੈਨੂੰ ਰੱਬ ਦੀ ਡਾਂਗ ਵੱਜਣੀ ਹੈ, ਮੈਂ ਤੈਨੂੰ ਇਹ ਗੱਲ ਕਹਿਣ ਡਿਆ। ਮੈਂ ਬਹੁਤ ਵਾਹਿਗੁਰੂ ਨੂੰ, ਪਰਮਾਤਮਾ ਤੇ ਬਹੁਤ ਅਟੁੱਟ ਵਿਸ਼ਵਾਸ ਆ, ਭਰੋਸਾ ਆ। ਜੇ ਰੱਬ ਵਾਲੀ ਵਿੱਚ ਜਾਮਣ ਲੈ ਕੇ ਕੋਈ ਬੰਦਾ ਗੱਲ ਕਰਦਾ ਤਾਂ ਮੈਂ ਸੌ ਪਰਸੈਂਟ ਭਰੋਸਾ ਕਰਨਾ, ਤਾਂ ਮੈਂ ਤੇਰੇ ਤੇ ਭਰੋਸਾ ਕੀਤਾ ਐਜ ਏ ਬ੍ਰਦਰ ਵਾਂਗੂ ਵੀ ਤੁਸੀਂ ਕਿਹਾ ਵੀ ਮੈਂ ਕਿਹਾ ਮੈਂ ਕਿਹਾ ਭਾਜੀ ਰੱਬ ਜਾਮਣ ਆਪਣੇ ਚ, ਮੈਨੂੰ ਝੂਠ ਨਾ ਬੋਲਿਓ। ਨਹੀਂ ਆਂਦਾ ਉਹ ਗੁਰੂ ਘਰ ਵੜ ਗਿਆ, ਚਾਰ ਪੰਜ ਡਾਂਗਾਂ ਜ਼ਰੂਰ ਵੱਜੀ ਨੇ, ਇਹੀ ਗੱਲ ਉਹਨੇ ਮੈਨੂੰ ਕਹੀ। ਜੇ ਤੁਸੀਂ ਬੱਤੀ ਬੱਤੀ ਸਾਲ ਅੰਡਰ ਟ੍ਰਾਇਲ ਰਹਿ ਸਕਦੇ ਹੋ ਤੇ ਸਨੀ ਕਿਉਂ ਨਹੀਂ ਰਹਿ ਸਕਦਾ? ਮਤਲਬ ਤੇ ਇਹੀ ਹੈ ਵੀ ਸਾਡਾ ਇੱਥੇ ਕੁਝ ਹੈ ਹੀ ਨਹੀਂ, ਅਸੀਂ ਸਟੇਟਲੈਸ ਹਾਂ, ਸਾਡੇ ਕੋਲ ਕੁਝ ਨਹੀਂ ਹੈਗਾ, ਇਸ ਕਰਕੇ ਸਾਡੇ ਨਾਲ ਇਹ ਸਾਰਾ ਕੁਝ ਵਾਪਰ ਰਿਹਾ। ਇਸ ਗੱਲ ਕਰਕੇ ਅਸੀਂ ਆਪਣਾ ਮੁਲਕ ਚਾਹੁੰਦੇ ਹਾਂ, ਇਸ ਗੱਲ ਕਰਕੇ ਸਾਨੂੰ ਸਾਡਾ ਮੁਲਕ ਚਾਹੀਦਾ ਹੈ, ਇਸ ਗੱਲ ਕਰਕੇ ਸਾਨੂੰ ਸਾਡਾ ਮੁਲਕ ਚਾਹੀਦਾ। ਓਏ ਵਾਹਿਗੁਰੂ ਦੇ ਘਰ ਦੇਰ ਹੈ, ਹਨੇਰ ਨਹੀਂ ਹੈਗਾ, ਤੁਹਾਨੂੰ ਦੱਸਤਾ ਮੈਂ।